ਸਤਿ ਸ਼੍ਰੀ ਅਕਾਲ ਜੀ, Ghar di cook channel ਤੇ ਤੁਹਾਡਾ ਸਵਾਗਤ। ਅੱਜ ਬਣਾਵਾਂਗੇ ਮਟਰ ਪਨੀਰ। ਸਭ ਤੋਂ ਪਹਿਲਾਂ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਇੱਕ ਦੋ ਮਿੰਟ ਤੱਕ ਤੇਲ ਗਰਮ ਹੋ ਚੁੱਕਾ। ਉਸ ਤੋਂ ਬਾਅਦ ਪਾਵਾਂਗੇ ਪਿਆਜ਼, ਲਸਣ, ਟਮਾਟਰ ਤੇ ਹਰੀ ਮਿਰਚ। ਤਿੰਨ ਤੋਂ ਚਾਰ ਮਿੰਟ ਤੱਕ ਫਰਾਈ ਕਰਾਂਗੇ। ਫਰਾਈ ਕਰਨ ਤੋਂ ਬਾਅਦ ਉਸ ਤੋਂ ਬਾਅਦ ਗ੍ਰਾਈਂਡ ਕਰਾਂਗੇ ਮਿਕਸਰ ਜਾਰ 'ਚ ਪਾ ਕੇ। ਇੱਕ ਦੋ ਮਿੰਟ ਤੱਕ ਹੋਰ ਪਕਾਵਾਂਗੇ ਇਸ ਨੂੰ, ਤਾਂ ਕਿ ਪਿਆਜ਼ ਤੇ ਲਸਣ ਚੰਗੀ ਤਰ੍ਹਾਂ ਪੱਕ ਜਾਣ। ਹੁਣ ਇਸ ਨੂੰ ਮਿਕਸਰ ਜਾਰ 'ਚ ਪਾ ਲਾਂਗੇ, ਫਿਰ ਉਸ ਤੋਂ ਬਾਅਦ ਕਰਾਂਗੇ ਗ੍ਰਾਈਂਡ। ਮਸਾਲੇ ਗ੍ਰਾਈਂਡ ਕਰਕੇ ਪਾਉਣ ਨਾਲ ਇਸ ਦੀ ਤਰੀ ਜ਼ਿਆਦਾ ਗਾੜ੍ਹੀ ਹੁੰਦੀ ਆ। ਇੱਧਰ ਤੇਲ ਗਰਮ ਕਰ ਰਹੇ ਹਾਂ। ਤੇਲ ਗਰਮ ਹੋਣ ਤੋਂ ਬਾਅਦ ਇਸ ਵਿੱਚ ਪਾਵਾਂਗੇ ਮਸਾਲੇ, ਇੱਕ ਚਮਚ ਮਿਰਚ, ਹਲਦੀ ਤੇ ਲੂਣ। ਮਸਾਲਿਆਂ ਨੂੰ ਇੱਕ ਤੋਂ ਦੋ ਮਿੰਟ ਤੱਕ ਚੰਗੀ ਤਰ੍ਹਾਂ ਭੁੰਨਾਂਗੇ। ਉਸ ਤੋਂ ਬਾਅਦ ਪਾਵਾਂਗੇ ਪਿਆਜ਼, ਲਸਣ ਗ੍ਰਾਈਂਡ ਕਰੇ ਹੋਏ। ਮਸਾਲੇ ਭੁੰਨੇ ਗਏ। ਹੁਣ ਇਸ ਵਿੱਚ ਪਾਵਾਂਗੇ ਪਿਆਜ਼, ਲਸਣ, ਟਮਾਟਰ। ਤਿੰਨ ਚਾਰ ਮਿੰਟ ਤੱਕ ਇਸ ਨੂੰ ਪਕਾਵਾਂਗੇ ਚੰਗੀ ਤਰ੍ਹਾਂ। ਹੁਣ ਇਸ ਵਿੱਚ ਪਾਵਾਂਗੇ ਪਾਣੀ ਥੋੜ੍ਹਾ ਜਿਹਾ, ਤਾਂ ਕਿ ਤਰੀ ਜ਼ਿਆਦਾ ਗਾੜ੍ਹੀ ਹੋ ਜਾਏ। ਦੋ ਤੋਂ ਤਿੰਨ ਮਿੰਟ ਤੱਕ ਪਕਾ ਲਾਂਗੇ ਇਸ ਨੂੰ। ਫਿਰ ਇਸ ਵਿੱਚ ਪਾਵਾਂਗੇ ਮਟਰ। ਇੱਕ ਤੋਂ ਦੋ ਉਬਾਲ ਆ ਗਏ ਇਸ ਵਿੱਚ। ਹੁਣ ਪਾਵਾਂਗੇ ਮਟਰ। ਇਸ ਤਰ੍ਹਾਂ ਸਾਰੇ ਮਟਰਾਂ ਨੂੰ ਪਾ ਲਾਂਗੇ। ਇੱਕ ਤੋਂ ਦੋ ਉਬਾਲ ਦਵਾਵਾਂਗੇ ਮਟਰਾਂ ਨੂੰ, ਪੰਜ ਸੱਤ ਮਿੰਟ ਤੱਕ ਪਕਾਵਾਂਗੇ। ਫਿਰ ਉਸ ਤੋਂ ਬਾਅਦ ਪਾਵਾਂਗੇ ਪਨੀਰ। ਮਟਰ ਪੱਕ ਚੁੱਕੇ ਨੇ। ਹੁਣ ਇਸ ਵਿੱਚ ਪਨੀਰ ਪਾਤਾ। ਪਨੀਰ ਨੂੰ ਪੰਜ ਤੋਂ ਸੱਤ ਮਿੰਟ ਤੱਕ ਪਕਾਵਾਂਗੇ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਮਟਰਾਂ 'ਚ ਪਨੀਰ ਨੂੰ। ਸਬਜ਼ੀ ਪੱਕਣੀ ਸ਼ੁਰੂ ਹੋ ਗਈ। ਇੱਕ ਤੋਂ ਦੋ ਉਬਾਲ ਆ ਗਏ। ਹੁਣ ਸਬਜ਼ੀ ਨੂੰ ਚੈੱਕ ਕਰਾਂਗੇ।
ਇੱਕ ਮਿੰਟ, ਇੱਕ ਤੋਂ ਦੋ ਮਿੰਟ ਤੱਕ ਹੋਰ ਪਕਾਵਾਂਗੇ ਇਸ ਨੂੰ ਤਾਂ ਕਿ ਚੰਗੀ ਤਰ੍ਹਾਂ ਬਣ ਕੇ ਤਿਆਰ ਹੋ ਜੇ। ਮਟਰ ਪਨੀਰ ਦੀ ਸਬਜ਼ੀ ਬਣ ਕੇ ਤਿਆਰ ਹੈ ਬਹੁਤ ਹੀ ਆਸਾਨ ਤਰੀਕੇ ਨਾਲ। ਜੇਕਰ ਰੈਸਪੀ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰਿਓ।